ਇਸਾ ਸਭ ਕਿਸ ਸੱਚੋ ਸਾਚ ਹੈ ਗੁਰ ਸੋਜੀ ਪਾਈ ਸ਼ਲੋਕ ਮਹੱਲਾ ਪਹਿਲਾ ਸਾਵਣ ਰਾਤ ਅਹਾੜ ਦੇਹੁ ਕਾਮ ਕ੍ਰੋਧ ਦੋਏ ਖੀਤਾ ਲਾਭ ਵਤਰ ਦਰੋਗ ਬਿਯੋ ਹਾਲੀ ਰਾਹ ਕਹੇ ਤ ਹਲ ਵਿਚਾਰ ਵਕਾਰ ਮਨ ਹੁਕਮੀ ਖੱਟੇ ਖਾਈ ਨਾਨਕ ਲੇਖੈ ਮੰਗਿਐ ਆਉ ਤ ਜਣੇਂਦਾ ਜਾਏ ਮਹੱਲਾ ਪਹਿਲਾ ਪਉ ਪੁਏ ਪਵਿੱਤ ਪਾਣੀ ਸਤ ਸੰਤੋਖ ਬਲੇਦ ਹਾਲ ਹਲੇ ਮੀ ਹਾਲੀ ਚਿੱਤ ਚੇਤਾਵਤਰ ਵਖਤ ਸੰਜੋਗ ਨਾਉ ਬੀਜ ਬਖਸ਼ੀਸ ਬੋਹਲ ਦੁਨੀਆ ਸਗਲ ਦਰੋਗ ਨਾਨਕ ਨਦਰੀ ਕਰਮੋ ਹੋਏ ਜਾਵੇਂ ਸਗਲ ਵਿਜੋਗ ਪੌੜੀ ਮਨ ਮੁਖ ਮੋਹ ਗੁਬਾਰ ਹੈ ਦੂਜੇ ਭਾਇ ਬੋਲੇ ਦੂਜੇ ਭਾਇ ਸਦਾ ਦੁੱਖ ਹੈ ਨਿਤ ਨੀਰ ਬਰੋਲੇ ਗੁਰਮੁਖ ਨਾਮ ਧਿਆਈਐ ਮਤ ਤਤਕ ਢੋਲੇ ਅੰਤਰ ਪ੍ਰਗਾਸ ਘਟ ਚਾਨਣਾ ਹਰ ਲੱਦਾ ਟੋਲੇ ਆਪੇ ਭਰਮ ਕੋ ਲਾਏ ਦਾ ਕਿਛ ਕਹਿਣ ਨਾ ਜਾਈ ਸਲੋਕ ਮਹਲਾ 2 ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ ਜਲਮ ਜੰਤੇ ਉਪਾਇਨ ਤਿਨਾ ਪੇ ਰੋਜੀ ਦੇ ਓਥੈ ਹਟ ਨਾ ਚੱਲਈ ਨਾ ਕੋ ਕਿਰਸ ਕਰੇ ਸੌਦਾ ਮੂਲ ਨਾ ਹੋਵਈ ਨਾ ਕੋ ਲੈ ਨਾ ਦੇ ਜੀਆ ਕਾ ਆਹਾਰ ਜੀ ਆਣਾਇ ਹੋ ਕਰੇ ਵਿੱਚ ਉਪਾਏ ਸਾਇਰਾ ਤਿਨਾ ਪੇਸਾਰ ਕਰੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ ਮਹੱਲਾ ਪਹਿਲਾ ਨਾਨਕ ਇਹੋ ਜੀਉ ਮਛਲੀ ਛੀਵਰ ਤ੍ਰਿਸ਼ਨਾ ਕਾਲ ਮਨੁਆ ਅੰਧ ਨਾ ਚੇਤੈ ਪੜੈ ਅਚਿੰਤਾ ਜਾਲ ਨਾਨਕ ਚਿਤ ਅਚੇਤ ਹੈ ਚਿੰਤਾ ਬੱਧਾ ਜਾਏ ਨਦਰ ਕਰੇ ਜੀ ਆਪਣੀ ਤਾਂ ਆਪੇ ਲੈ ਮਲਾਈ ਪੌੜੀ ਸੇ ਜਨ ਸਾਚੇ ਸਦਾ ਸਦਾ ਜਿੰਨੀ ਹਰ ਰਸ ਪੀਤਾ ਗੁਰਮੁਖ ਸੱਚਾ ਮਨਵਸੈ ਸੱਚ ਸੌਦਾ ਕੀਤਾ ਸਭ ਕਿਸ ਘਰ ਹੀ ਮਾਹੀ ਹੈ ਵਡਭਾਗੀ ਲੀਤਾ ਸੰਤਰਿ ਤ੍ਰਿਸ਼ਨਾ ਮਰ ਗਈ ਹਰ ਗੁਣ ਗਾਵੀਤਾ ਆਪੇ ਮੇਲ ਮਲਾਈਨ ਆਪੇ ਦੇ ਬੁਝਾਈ ਸ਼ਲੋਕ ਮਹੱਲਾ ਪਹਿਲਾ ਵੇਲ ਪੁਆਇਆ ਕੱਟ ਬਣਾਇਆ ਕਟਕੋਟ ਕਰ ਖੁੰਬ ਚੜਾਇਆ ਲੋਹਾ ਵੱਡੇ ਦਰਜੀ ਪਾੜੇ ਸੂਈ ਧਾਗਾ ਸੀਵੈ ਇਓ ਪਤ ਪਾਟੀ ਸਿਫਤੀ ਸੀ ਪੈ ਨਾਨਕ ਜੀਵਤ ਜੀਵੇ ਹੋਏ ਪ੍ਰਾਣਾ ਕੱਪੜ ਪਾਟੈ ਸੂਈ ਧਾਗਾ ਗੰਢੈ ਮਾਹ ਪਖ ਕਿਹੋ ਚੱਲੈ ਨਾਹੀ ਕੜੀ ਮੋਹਤ ਕਿਛ ਹੰਡੈ ਸੱਚ ਪ੍ਰਾਣਾ ਹੋਵੈ ਨਾਹੀ ਸੀਤਾ ਕਦੇ ਨਾ ਪਾਟੈ ਨਾਨਕ ਸਾਹਿਬ ਸੱਚੋ ਸੱਚਾ ਤਿਚਰ ਜਾਪੀ ਜਾਪੈ ਮਹੱਲਾ ਪਹਿਲਾ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸ ਕੀ ਅપર ਅਪਾਰ ਸ਼ਬਦੇ ਸਾਨ ਰਖਾਈ ਲਾਏ ਗੁਣ ਕੀ ਥੇਕੇ ਵਿੱਚ ਸਮਾਏ ਤਿਸ ਦਾ ਕੁੱਠਾ ਹੋਐ ਸੇਖ ਲੋਭੁ ਲੱਭ ਨਿਕ ਥਾਵੇਖ ਹੋਏ ਹਲਾਲ ਲੱਗੈ ਹੱਕ ਜਾਇ ਨਾਨਕ ਦਰ ਦੀਦਾਰ ਸੁਵਾਈ ਮਹੱਲਾ ਪਹਿਲਾ ਕਮਰ ਇਕਟਾਰਾ ਬੰਕੁੜਾ ਬੰਕੇ ਕਾਇ ਅਸਵਾਰ ਗਰਬ ਨਾ ਕੀਜੈ ਨਾਨਕਾ ਮਾਤੇ ਸਿਰ ਆਵੇ ਭਾਰ ਪੌੜੀ ਸੋ ਸਤ ਸੰਗਤ ਸ਼ਬਦ ਮਿਲੇ ਜੋ ਗੁਰਮੁਖ ਚੱਲੇ ਸੱਚ ਧਾਇਨ ਸੀ ਸੱਚੇ ਜਿਨ ਹਰ ਖਰਚ ਧਨ ਪੱਲੇ ਪਗਤ ਸੋਹਣ ਗੁਣ ਗਾਮ ਦੇ ਗੁਰਮਤ ਅਚੱਲੇ ਰਤਨ ਵਿਚਾਰ ਮਨ ਵਸਿਆ ਗੁਰ ਕੈ ਸ਼ਬਦ ਭਲੇ ਆਪੇ ਮੇਲ ਮਲਾਏ ਦਾ ਆਪੇ ਦੇ ਵੜਿਆਈ ਸਲੋਕ ਮਹੱਲਾ ਤੀਜਾ ਆਸਾ ਅੰਦਰ ਸਭ ਕੋ ਕੋਏ ਨਿਰਾਸਾ ਹੋਏ ਨਾਨਕ ਜੋ ਮਰ ਜੀਵਿਆ ਸਹਿਲਾਇਆ ਸੁਈ ਮਹੱਲਾ ਤੀਜਾ ਨਾ ਕਿਸ ਆਸਾ ਹੱਥ ਹੈ ਕਿਉ ਨਿਰਾਸਾ ਹੋਏ ਕਿਆ ਕਰੇ ਇਹ ਬੱਪੜੀ ਜਾਂ ਭਲਾਏ ਸੋਏ ਪੌੜੀ ਤ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ ਪ੍ਰਭ ਦਾਤਾ ਦਾ ਤਾਰ ਨਿਹਚਲ ਇਹੋ ਧਨ ਸਾਸ ਸਾਸ ਅਰਾਧੀ ਨਿਰਮਲ ਸੋਏ ਜਨ ਅੰਤਰ ਜਾਮੀ ਅਗਮ ਰਸ ਮਾਏਕ ਭਨ ਰਵ ਰਹਿਆ ਸਰਬਤ ਨਾਨਕ ਬਲ ਜਾਈ ਸ਼ਲੋਕ ਮਹੱਲਾ ਪਹਿਲਾ ਸਰਵਰ ਹੰਸ ਤੁਰੇ ਹੀ ਮੇਲਾ ਖਸਮੈ ਮੈਂ ਪਾਣਾ ਸਰਵਰ ਅੰਦਰ ਹੀ ਰਾਮੋਤੀ ਸੋ ਹੰਸਾਂ ਕਾ ਖਾਣਾ ਬਗਲਾ ਕਾ ਨਾ ਰਹੀ ਸਰਵਰ ਜੇ ਹੋਵੈ ਅਤ ਸਿਆਣਾ ਉਹਨਾ ਰਿਜਕ ਨਾ ਪਇਓ ਉਹ ਥੈ ਉਹਨਾ ਹੋਰੋ ਖਾਣਾ ਸੱਚ ਕਮਾਣੈ ਸਚੋ ਪਾਈਐ ਕੂੜਾ ਕੂੜਾ ਮਾਣਾ ਨਾਨਕ ਤਿੰਨ ਕੋ ਸਤਗੁਰ ਮਿਲਿਆ ਜਿੰਨਾ ਧੁਰੇ ਪਿਆ ਪਰਵਾਣਾ ਮਹੱਲਾ ਪਹਿਲਾ ਸਾਹਿਬ ਮੇਰਾ ਜਿਲਾ ਜੇ ਕੋ ਚਿਤ ਕਰੇ ਨਾਨਕ ਸੋਈ ਸੇਵੀਐ ਸਦਾ ਸਦਾ ਜੋ ਦੇ ਨਾਨਕ ਸੋਈ ਸੇਵੀਐ ਜਿਤ ਸੇਵਿਆ ਦੁਖ ਜਾਇ ਅਵਗੜ ਵੰਜਨ ਗੁੜ ਰਵਹਿ ਮਨ ਸੁਖ ਵਸੈ ਆਇ ਪੌੜੀ ਆਪੇ ਆਪ ਵਰਤਦਾ ਆਪ ਤਾੜੀ ਲਾਇਨ ਆਪੇ ਹੀ ਉਪਦੇਸਦਾ ਗੁਰਮਖ ਪਤੀ ਆਇਨ ਇਕ ਆਪੇ ਉਜੜ ਪਾਇਨ ਇਕ ਭਗਤੀ ਲਾਇਨ ਜਿਸ ਆਪ ਬੁਝਾਏ ਸੋ ਬੁਝਸੀ ਆਪੇ ਨਾ ਇਲਾਈਨ ਨਾਨਕ ਨਾਮ ਧਿਆਈ ਐ ਸੱਚੀ ਵਡਿਆਈ ਸ਼ੋਧਾ ਰਾਮ ਕਲੀ ਕੀ ਵਾਰ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਪੰਜਵਾਂ ਜੈ ਸਾਹ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਦੀਠ ਵਿਚੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ ਹਰ ਨਾਮੁ ਮੋਹ ਮੰਤਰ ਦਰੜਾਇਂਦਾ ਕਟੇ ਹੋ ਮੈ ਰੋਗ ਨਾਨਕ ਸਤਗੁਰ ਤਿਨਾ ਮਲਾਇਆ ਜਿਨਾਂ ਧੁਰੇ ਪਿਆ ਸੰਜੋਗ ਮਹੱਲਾ ਪੰਜਵਾ ਇਕ ਸੱਜਣ ਸਭ ਸੱਜਣਾ ਇਕ ਵੈਰੀ ਸਭ ਬਾਦ ਗੁਰਪੂਰੈ ਦੇ ਖਾਲਿਆ ਵਿਣ ਨਾਮੈ ਸਭ ਬਾਦ ਸਾਕਤ ਦੁਰਜਨ ਭਰਮੀਆਂ ਜੋ ਲੱਗੇ ਦੂਜੈ ਸਾਦ ਜਨ ਨਾਨਕ ਹਰ ਪ੍ਰਭੁ ਬੁਝਿਆ ਗੁਰ ਸਤਗੁਰ ਕੈ ਪ੍ਰਸਾਦ ਪੌੜੀ ਠਟੜ ਹਾਰਾ ਥਾਟ ਆਪੇ ਹੀ ਟਟਿਆ ਆਪੇ ਪੂਰਾ ਸਾਹ ਆਪੇ ਹੀ ਖਟਿਆ ਆਪੇ ਕਰਪਾ ਸਾਰ ਆਪੇ ਰਗ ਰਟਿਆ ਕੁਦਰਤ ਕੀਮ ਨਾ ਪਾਏ ਅਲਖ ਬ੍ਰਹਮਟਿਆ ਅਘਮ ਅਥਾ ਬੇਅੰਤ ਪਰੈ ਪਰਟਿਆ ਆਪੇ ਵੱਦ ਪਾਤਸ਼ਾਹ ਆਪ ਵਜੀਰਟਿਆ ਕੋਈ ਨਾ ਜਾਣੇ ਕੀਮ ਕੇਵੜ ਮਟਿਆ ਸੱਚਾ ਸਾਹਿਬ ਆਪ ਗੁਰਮਖ ਪ੍ਰਗਟਿਆ ਸ਼ਲੋਕ ਮਹੱਲਾ 5 ਸੁਣ ਸੱਜਣ ਪ੍ਰੀਤਮ ਮੇਰਿਆ ਮੈਂ ਸਤਗੁਰ ਦੇਹੁ ਦਿਖਾਲ ਔ ਤਿਸ ਦੀਵਾ ਮਨ ਆਪਣਾ ਨਿਤ ਹਿਰਦੈ ਰੱਖਾ ਸੁਮਾਲ ਇਕਸ ਸਤਗੁਰ ਬਾਹਰਾ ਤ੍ਰਿਗ ਜੀਵਨ ਸੰਸਾਰ ਜਨ ਨਾਨਕ ਸਤਗੁਰ ਤੇ ਨਾਮ ਲਾਇਉਨ ਜਿਨ ਸਦਹੀ ਵਰਤੈ ਨਾਲ ਮਹੱਲਾ ਪੰਜਵਾਂ ਮੇਰਾ ਅੰਤਰ ਲੋਚਾ ਮਿਲਣ ਕੀ ਕਿਉ ਪਾਵਾਂ ਪ੍ਰਭ ਤੂਹੀ ਕੁਈਆ ਸਾਸ ਸੱਜਣ ਨੋੜ ਲਾਓ ਜੋ ਮੇਲੇ ਪ੍ਰੀਤਮ ਮੋਹੇ ਗੁਰ ਪੂਰੈ ਮਿਲਾਇਆ ਜਤ ਦੇਖ ਤਤ ਸੋਇ ਜਨ ਨਾਨਕ ਸੋ ਪ੍ਰਭ ਸੇਵਿਆ ਤਿਸ ਜੇਵੜੇ ਅਵਰਨਾ ਕੋਈ ਪੌੜੀ ਦੇਵਨ ਹਾਰ ਦਤਾਰ ਕਿਤ ਮੁਖ ਸਲਾਹੀਐ ਜਿਸ ਰਖੈ ਕਿਰਪਾ ਧਾਰ ਰਿਜਕ ਸਮਾਹੀਐ ਕੋਈ ਨਾ ਕਿਸਹੀ ਵਸ ਸਭਨਾ ਇੱਕ ਧਰ ਪਾਲੇ ਬਾਲਕ ਵਾਂਗ ਦੇਖੈ ਆਪ ਕਰ ਕਰਦਾ ਹੋਇ ਅਨੰਦ ਬਨੋਦ ਕਿਛੂ ਨਾ ਜਾਣੀਐ ਸਰਬ ਧਾਰ ਸਮਰੱਥ ਹੋ ਤਿਸ ਕੁਰਬਾਨੀਐ ਗਾਇਆ ਰਾਤ ਦਿਨੰਤ ਗਾਵਣ ਜੋਗਿਆ ਜੋ ਗੁਰ ਕੀ ਪੈਰੀ ਪਾਹੇ ਤਿਨਿ ਹਰ ਰਸ ਭੋਗਿਆ ਸੋ ਲੋਕ ਮਹੱਲਾ ਪੰਜਵਾਂ ਭੀੜੋਂ ਮੋਕਲਾਈ ਕੀਤੀਆਂ ਸਬਰ ਰੱਖੇ ਕਟੰਬੈ ਨਾਲ ਕਾਰਜ ਆਪ ਸਵਾਰਿਐਨ ਸੋ ਪ੍ਰਭ ਸਦਾ ਸੰਭਾਲ ਪ੍ਰਭ ਮਾਤ ਪਿਤਾ ਕੰਠ ਲਾਇੰਦਾ ਲੋਹੜੇ ਬਾਲਕ ਪਾਲ ਦਇਆਲ ਹੋਏ ਸਭ ਜੀ ਜੰਤਰ ਹਰ ਨਾਨਕ ਨਦਰ ਨਿਹਾਲ ਮਹੱਲਾ ਪੰਜਵਾਂ ਵੈਣ ਤੋਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ ਗੁਰ ਵਣ ਤਿਣ ਹਰਿਆ ਕੀਤਿਆ ਨਾਨਕ ਕਿਆ ਮਨੁਖਿ ਪੌੜੀ ਸੋਐ ਸਾਹ ਦਾ ਤਾਰ ਮਨੋ ਨਾ ਵਿਸਰੈ ਘੜੀ ਨਾ ਮੋਤ ਚਸਾ ਤਿਸ ਬਿਨ ਨਾ ਸਰੈ ਅੰਤਰ ਬਾਹਰ ਸੰਗ ਕਿਆ ਕੋ ਲੋਕ ਕਰੈ ਜਿਸ ਪਤ ਰਖੈ ਆਪ ਸੋ ਭਵਜਲ ਤਰੈ ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ ਸੋ ਪੂਰਾ ਪਰਧਾਨ ਜਿਸਨੂੰ ਬਲ ਧਰੈ ਜਿਸੈ ਜਰਾਏ ਆਪ ਸੋਈ ਅਜਰ ਜਰੈ ਤਿਸ ਹੀ ਮਿਲਿਆ ਸੱਚ ਮੰਤਰ ਗੁਰਮਨ ਧਰੈ ਸ਼ਲੋਕ ਮਹੱਲਾ ਪੰਜਵਾਂ ਤਨ ਸੋ ਰਾਗ ਸੁਰੰਗੜੇ ਅਲਾਪਤ ਸਭ ਤਖ ਜਾਏ ਤਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਮ ਜਿਨਿ ਇਕ ਮਾਨੇ ਇਕ ਆਰਾਧਿਆ ਤਿਨ ਸਦ ਬਲੇ ਹਾਰਹਿ ਜਾਓ ਤਿਨ ਕੀ ਧੂੜ ਹਮ ਬਾਛਦੇ ਕਰਮੀ ਪੱਲੇ ਪਾਏ ਜੋ ਰੱਤੇ ਰੰਗ ਗਵਿੰਦ ਕੈ ਹਉ ਤਿਨ ਬਲੇ ਹਾਰਹਿ ਜਾਓ ਅੱਖਾਂ ਬਿਰთა ਜੀ ਕੀ ਹਰ ਸੱਜਣ ਮੇਲੋ ਰਾਇ ਗੁਰਪੁਰੇ ਮਿਲਾਇਆ ਜਨਮ ਮਰਨ ਦੁਖ ਜਾਇ ਜਨ ਨਾਨਕ ਪਾਇਆ ਅਗਮ ਰੂਪ ਅਨ ਤਨਾ ਕਾਹੂੰ ਜਾਏ ਮਹੱਲਾ ਪੰਜਵਾਂ ਤਨ ਸੋ ਵੇਲਾ ਘੜੀ ਧਨ ਧਨ ਮੂਰਤ ਪਲਸਾਰ ਧਨ ਸੋ ਦਿਨ ਸ ਸੰਜੋਗੜਾ ਜਿਤੇ ਡਿਠਾ ਗੁਰਦਰਸਾਰ ਮਨ ਚੀਆਂ ਇੱਛਾਂ ਪੂਰੀਆਂ ਹਰ ਪਾਇਆ ਅਗੰਮ ਅਪਾਰ ਹਉ ਮੈਂ ਟੁੱਟਾ ਮੋਹੜਾ ਇੱਕ ਸੱਚ ਨਾਮ ਆਧਾਰ ਜਨ ਨਾਨਕ ਲੱਗਾ ਸੇਵ ਹਰ ਹੁਦਰਿਆ ਸਗਲ ਸੰਸਾਰ ਪੌੜੀ ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ ਸੌਪੇ ਜਿਸ ਭੰਡਾਰ ਤੇਰੇ ਪੁੱਛ ਨਾ ਲੀਤੀਆਂ ਜਿਸ ਨੂੰ ਲੱਗਾ ਰੰਗ ਸੇ ਰੰਗ ਰੱਤਿਆ ਉਹ ਨਾ ਇੱਕੋ ਨਾਮੇ ਅਧਾਰ ਇਕਾ ਉਨੁਪੱਤਿਆ ਉਹਨਾਂ ਪਿੱਛੇ ਜੱਗ ਭੁੰਚੈ ਭੁਗਈ ਉਹਨਾਂ ਪਿਆਰਾ ਰੱਬ ਉਹਨਾਂ ਹਾਂ ਜੋ ਗਈ ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ ਸਲੋਕ ਮਹੱਲਾ ਪੰਜਵਾਂ ਹਰ ਇੱਕ ਸਹਿ ਨਾਲ ਮੈਂ ਦੋਸਤੀ ਹਰ ਇੱਕ ਸਹਿ ਨਾਲ ਮੈਂ ਰੰਗ ਹਰ ਇੱਕੋ ਮੇਰਾ ਸਜਣੋ ਹਰ ਇੱਕ ਸਹਿ ਨਾਲ ਮੈਂ ਸੰਗ ਹਰ ਇੱਕ ਸਹਿ ਨਾਲ ਮੈਂ ਗੋਸਟੀ ਮੂਹ ਮੈਲਾ ਕਰੇ ਨਾ ਭੰਗ ਜਾਣੈ ਬਿਰਤਾ ਜੀ ਕੀ ਕਦੇ ਨਾ ਮੋੜੈ ਰੰਗ ਹਰ ਇੱਕੋ ਮੇਰਾ ਮਸਲਤੀ ਪੰਨਨ ਘਰਨ ਸਮਰੱਥ ਹਰ ਇੱਕੋ ਮੇਰਾ ਦਾਤਾ ਰਹਿ ਸਿਰ ਦਾਤਿਆ ਜਗ ਹੱਥ ਹਰ ਇੱਕ ਸਹਿ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ ਸਤ ਗੁਰ ਸੰਤ ਮਲਾਇਆ ਮਸਟਕ ਤਰ ਕੇ ਹੱਥ ਵੱਡਾ ਸਾਹਿਬ ਗੁਰੂ ਮਲਾਇਆ ਜਿਨ ਤਾਰਿਆ ਸਗਲ ਜਗਤ ਮਨਕੀਆਂ ਇਚਾਂ ਪੂਰੀਆਂ ਪਾਇਆ ਤੁਰ ਸੰਜੋਗ ਨਾਨਕ ਪਾਇਆ ਸੱਚ ਨਾਮ ਸਾਧ ਹੀ ਭੋਗੇ ਭੋਗ ਮਹੱਲਾ ਪੰਜਵਾਂ ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸੁਨਬੰਦ ਵੇਖਦਿਆਂ ਹੀ ਭੱਜ ਜਾਨ ਕਦੇ ਨਾ ਪਾਇਨ ਬੰਦ ਜਿ ਚਰਪੈ ਨਨ ਖਾਵਣੀ ਤੇ ਚਰ ਰਖਣ ਗੰਡ ਜਿਤ ਦਿਨ ਕਿਛ ਨਾ ਹੋਵਈ ਤੇਤ ਦਿਨ ਬੋਲਣ ਗੰਦ ਜੀ ਕੀ ਸਹਾਰ ਨਾ ਜਾਣਨੀ ਮਨ ਮੁਕੇ ਗਿਆਨੀ ਅੰਧਾ ਊੜਾ ਗੰਡ ਨਾ ਚੱਲਈ ਚਿੱਕਰ ਪੱਥਰ ਬੰਦ ਅੰਦੇ ਆਪ ਨਾ ਜਾਣਨੀ ਫੱਕੜ ਪਿੱਟਣ ਧੰਦ ਝੂਠੇ ਮੋਹੇ ਲਪਟਾਇਆ ਹੋ ਕਰਤ ਬੇਹੰਦ ਕਿਰਪਾ ਕਰੇ ਜਿਸ ਆਪਣੀ ਤੁਰ ਪੂਰਾ ਕਰਮ ਕਰੇ ਜਨ ਨਾਨਕ ਸੇ ਜਨ ਉੱਭਰੇ ਜੋ ਸਤਿਗੁਰ ਸਰਨ ਪਰੇ ਪਾਉੜੀ ਜੋ ਰਤੇ ਦੀਦਾਰ ਸੇ ਸੱਚ ਹਾਕ ਜਿਨਨੀ ਜਾਤਾ ਖਸਮ ਕਿਉ ਲੱਭੈ ਤਨਾ ਖਾਕ ਮਨ ਮੈਲਾ ਵੇਕਾਰ ਹੋਐ ਸੰਗ ਪਾਕ ਿਸ ਸਹ ਸੱਚਾ ਮਹਿਲ ਖੁੱਲੈ ਭਰਮ ਤਾਕ ਜਿਸੈ ਦਿਖਾਲੇ ਮਹਿਨ ਤਿਸ ਨਾਮ ਮਿਲੈ ਤਾਕ ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ ਨਉ ਨਿਦ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ ਸ਼ਲੋਕ ਮਹਲਾ 5ਵਾਂ ਹਰਨਾਕੀ ਕੋ ਸਚ ਵੈਣ ਸੁਣਾਈ ਜੋ ਤਉ ਕਰੇ ਉਧਾਰਨ ਸੁੰਦਰ ਬਚਨ ਤੁਮ ਸੁਣੋ ਸ਼ਬੀਲੀ ਫਿਰ ਤੈ ਢਾ ਮਨ ਸਾਧਾਰਨ ਦੁਰਜਣ ਸੇਤੀ ਨੇਹੁ ਰਚਾਇਉ ਦਸ ਵਿਖਾ ਮਹ ਕਾਰਨ ਊਣੀ ਨਾਹੀ ਝੂਣੀ ਨਾਹੀ ਨਾਹੀ ਕਿਸੈ ਵੀ ਹੋਣੀ ਫਿਰ ਸ਼ੈਲ ਸ਼ਬੀਲਾ ਛੱਡ ਗਵਾਇਉ ਦੁਰਮਤ ਕਰਮ ਵਿਹੂਣੀ ਨਾਹੋ ਭੁੱਲੀ ਨਾ ਹੋ ਚੁੱਕੀ ਨਾ ਮੈਂ ਨਾਹੀ ਦੋਸਾ ਜਿਤ ਹੋ ਲਾਈ ਤਿਤ ਹੋ ਲੱਗੀ ਤੂੰ ਸੁਣ ਸੱਚ ਸੰਦੇਸਾ ਸਾਈ ਸੁਹਾ ਗਣਸਾਈ ਭਾਗਣ ਜੈ ਪਿਰ ਕਿਰਪਾ ਧਾਰੀ ਫੇਰੇ ਔਗਣ ਤਿਸਕੇ ਸਭ ਗੁਆਇ ਗਲ ਸੇਤੀ ਲਾਏ ਸੁਵਾਰੀ ਕਰਮਹੀਣ ਧਨ ਕਰੇ ਬੇਨੰਤੀ ਕਦ ਨਾਨਕ ਆਵੇ ਵਾਰੀ ਸਭ ਸੁਹਾਗਣ ਮਾਨਹਿ ਰਲੀਆਂ ਇਕ ਦੇਵ ਉਹ ਆਤਮ ਰਹਾਰੀ ਮਹੱਲਾ ਪੰਜਵਾਂ ਕਾਹੇ ਮਨ ਤੂੰ ਡੋਲਤਾ ਹਰ ਮਨ ਸਾ ਪੂਰਨ ਹਾਰ ਸਤ ਗੁਰ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਨ ਹਾਰ ਹਰ ਨਾਮਾ ਆਰਾਧ ਮਨ ਸਭ ਕਿਲੇ ਵਿਖ ਜਾਹੇ ਵੇਕਾਰ ਜਿਨ ਕੋ ਪੂਰਬ ਲਿਖਿਆ ਤਿਨ ਰੰਗ ਲੱਗਾ ਨਿਰੰਕਾਰ ਹੋਨੀ ਛੱਡਿਆ ਮਾਇਆ ਸੋਾਵੜਾ ਧਨ ਸੰਚਿਆ ਨਾਮ ਅਪਾਰ ਅੱਠੇ ਪਹਿਰ ਇਕ ਤੈ ਨਿਵੇ ਮੰਨੇ ਨੂੰ ਹੁਕਮ ਅਪਾਰ ਜਨ ਨਾਨਕ ਮੰਗੈ ਦਾਨ ਇੱਕ ਦੇਹੁ ਦਰਸ ਮਨ ਪਿਆਰ ਪੌੜੀ ਜਿਸ ਤੂੰ ਆਵਹਿ ਚੇਤਾ ਤਿਸਨੂੰ ਸਦਾ ਸੁਖ ਜਿਸ ਤੂੰ ਆਵਹਿ ਚੇਤਾ ਤਿਸ ਜਮ ਨਾਹੀ ਦੁਖ ਜਿਸ ਤੂੰ ਆਵਹਿ ਚਿੱਤ ਤਿਸ ਕੇ ਕਾੜਿਆ ਜਿਸ ਤਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵਹਿ ਚੇਤਾ ਸੋ ਪਰਵਾਨ ਜਨ ਜਿਸ ਤੂੰ ਆਵਹਿ ਚੇਤਾ ਬਹੁਤਾ ਤਿਸ ਧਨ ਜਿਸ ਤੂੰ ਆਵਹਿ ਚਿੱਤ ਸੋ ਵੱਡ ਪਰਵਾਰਿਆ ਜਿਸ ਤੂੰ ਆਵਹਿ ਚਿੱਤ ਤੈਨ ਕੋਲ ਉਧਾਰਿਆ